ਜਿਵੇਂ ਕਿ ਸਮੇਂ-ਸਮੇਂ ਤੇ ਆਪਾਂ ਵੱਖ-ਵੱਖ ਸ਼ਖਸੀਅਤਾਂ ਦੇ ਨਾਲ ਤੁਹਾਨੂੰ ਮਿਲਾਉਂਦੇ ਰਹਿੰਦੇ ਹਾਂ, ਅੱਜ ਮੈਂ ਇੱਕ ਧਾਰਮਿਕ ਖੇਤਰ ਦੀ ਸ਼ਖਸੀਅਤ ਦੇ ਨਾਲ ਤੁਹਾਡੀ ਮੁਲਾਕਾਤ ਕਰਵਾਉਣੀ ਆ ਤੇ ਉਹਨਾਂ ਦੇ ਨਾਲ ਆਪਾਂ ਕੁਝ ਵਿਚਾਰਾਂ ਸਾਂਝੀਆਂ ਕਰਨੀਆਂ ਨੇ, ਤਾਂ ਜੋ ਜਿਹੜੇ ਸਾਨੂੰ ਸਵਾਲ ਆਏ ਸੀ, ਇੱਕ ਤਾਂ ਅੰਧ ਵਿਸ਼ਵਾਸੀ ਬਾਰੇ ਜੋ ਤੇ ਇੱਕ ਜਿਹੜਾ ਭੂਤ ਪ੍ਰੇਤਾਂ ਵਾਲਾ ਜਿਹੜਾ ਅੱਜ ਕੱਲ੍ਹ ਸਿਸਟਮ ਆ, ਉਹਦੇ ਬਾਰੇ ਜਿਹੜੀਆਂ ਆਪਾਂ ਗੱਲਾਂ ਬਾਤਾਂ ਕਰਾਂਗੇ। ਬਾਕੀ ਹੋਰ ਵੀ ਜੋ ਜਾਣਕਾਰੀ ਆ ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਤੁਸੀਂ ਨਾਲ ਦੀ ਨਾਲ ਵੀਡੀਓ ਨੂੰ ਲਾਈਕ ਕਰ ਦੇਣਾ ਤੇ ਚੈਨਲ ਨੂੰ ਜਿਹੜਾ ਸਬਸਕ੍ਰਾਈਬ ਕਰ ਦੇਣਾ। ਸੋ ਦੋਸਤੋ, ਸਾਡੇ ਨਾਲ ਜੁੜੇ ਨੇ ਭਾਈ ਬਿੱਕਰ ਸਿੰਘ ਜੀ। ਸੋ ਭਾਈ ਸਾਹਿਬ, ਸਤਿ ਸ੍ਰੀ ਅਕਾਲ ਜੀ, ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੋਰ ਸੁਣਾਓ ਜੀ, ਕੀ ਹਾਲ ਚਾਲ ਹੈ ਜੀ, ਕਿੱਦਾਂ?
ਬਹੁਤ ਸਤਿਗੁਰਾਂ ਦੀ ਕਿਰਪਾ ਜੀ, ਚੜ੍ਹਦੀ ਕਲਾ। ਤੁਸੀਂ ਦੱਸੋ?
ਅੱਛਾ। ਹਾਂਜੀ ਬਾਬਾ ਜੀ, ਸਾਨੂੰ ਪਹਿਲਾਂ ਜਾਣਕਾਰੀ ਦਿਓ ਕਿ ਜਿਵੇਂ ਕੱਲ੍ਹ ਮੇਰੀ ਇੱਕ ਵੀਡੀਓ ਸੀਗੀ ਜੀ, ਬਈ ਮੈਂ ਲੱਡੂ ਰੱਖੇ ਸੀ, ਚੂਹਾ ਜਿਹੜਾ ਚੂਹਾ ਆਉਂਦਾ ਸੀ, ਬੜੇ ਲੋਕਾਂ ਨੇ ਕਿਹਾ ਅੰਧ ਆਏ ਆ ਜੀ, ਇਹ ਪਹਿਲਾਂ ਹੁੰਦਾ ਸੀ ਆਪਣਾ। ਇਹਨਾਂ ਚੀਜ਼ਾਂ ਨੂੰ ਅੰਧ ਵਿਸ਼ਵਾਸੀ ਮੰਨਿਆ ਜਾਵੇ ਤੇ ਇਹ ਚੀਜ਼ਾਂ ਹੁੰਦੀਆਂ ਸੀ ਪਹਿਲਾਂ ਜੀ?
ਨਹੀਂ, ਇਸ ਤਰ੍ਹਾਂ ਜੀ, ਹਰ ਇੱਕ ਚੀਜ਼ ਨੂੰ ਆਪਾਂ ਅੰਧ ਵਿਸ਼ਵਾਸ ਦਾ ਨਾਮ ਵੀ ਨਹੀਂ ਦੇ ਸਕਦੇ, ਕਿਉਂਕਿ ਹੁਣ ਅੱਜ ਬੜੀਆਂ ਚੀਜ਼ਾਂ ਆ ਗਈਆਂ ਨਾ, ਮਤਲਬ ਕਿ ਖੇਤੀਬਾੜੀ ਦੇ ਲਈ ਬਹੁਤ ਦਵਾਈਆਂ ਆ ਗਈਆਂ ਨੇ, ਕੁਝ ਜ਼ਹਿਰੀਲੀਆਂ ਦਵਾਈਆਂ ਆ ਗਈਆਂ ਨੇ, ਪ੍ਰਬੰਧ ਬਹੁਤ ਜ਼ਿਆਦਾ ਹੋ ਗਏ ਨੇ। ਸੋ ਪਹਿਲੇ ਸਮਿਆਂ ਦੇ ਵਿੱਚ ਲੋਕ, ਜੋ ਪੁਰਾਤਨ ਲੋਕ ਸੀ, ਉਹਨਾਂ ਦੇ ਕੋਲੇ ਹਰ ਇੱਕ ਚੀਜ਼ ਦਾ ਹੱਲ ਇੱਕ ਦੇਸੀ ਤਰੀਕੇ ਦੇ ਨਾਲ ਕੱਢਿਆ ਜਾਂਦਾ ਸੀ ਉਹਨਾਂ ਵੱਲੋਂ।
ਜੀ।
ਸੋ ਇਸ ਕਰਕੇ ਜੋ ਮੈਂ ਤੁਹਾਡੀ ਉਹ ਵੀਡੀਓ ਦੇਖੀ ਸੀ ਕਿ ਚੂਹੇ ਦੇ ਨਾਲ ਭੱਜ ਜਾਂਦੇ ਆ, ਸੋ ਚਲੋ ਆਪਣੇ ਤਾਂ ਉਹ ਜਨਮ ਤੋਂ ਪਹਿਲਾਂ ਦੀਆਂ ਗੱਲਾਂ ਨੇ, ਆਪਾਂ ਤਾਂ ਕਦੀ ਦੇਖਿਆ ਨਹੀਂ, ਪਰ ਉਹ ਜਿਹੜੇ ਪੁਰਾਤਨ ਲੋਕਾਂ ਦੀਆਂ ਕਾਢਾਂ ਸੀ, ਉਹ ਬਹੁਤ ਵਧੀਆ ਹੁੰਦੀਆਂ ਸੀ ਅੱਜ ਦੇ ਯੁੱਗ ਨਾਲੋਂ। ਕਿਉਂਕਿ ਜੇ ਉਹਨਾਂ ਲੋਕਾਂ ਦੀ ਕੱਢੀ ਹੋਈ ਕਾਢ ਜੇ ਕੋਈ ਨਫਾ ਨਹੀਂ ਨਾ ਕਰਦੀ ਸੀ, ਕੋਈ ਨੁਕਸਾਨ ਵੀ ਨਹੀਂ ਸੀ ਕਰਦੀ ਉਹ ਕਾਢ।
ਜੀ।
ਸੋ ਜੋ ਵੀ ਪੁਰਾਤਨ, ਜੋ ਵੱਡੇ ਸਾਡੇ ਬਜ਼ੁਰਗਾਂ ਨੇ ਜੋ ਵੀ ਕਾਢਾਂ, ਵਜ੍ਹਾ ਜ਼ਰੂਰ ਹੁੰਦੀ ਸੀ, ਪਰ ਹਰ ਇੱਕ ਚੀਜ਼ ਨੂੰ ਅੰਧ ਵਿਸ਼ਵਾਸ ਦਾ ਨਾਮ ਨਹੀਂ ਦਿੱਤਾ ਜਾ ਸਕਦਾ। ਉਸ ਚੀਜ਼ ਦਾ ਕੋਈ ਨਾ ਕੋਈ ਫਾਇਦਾ ਜ਼ਰੂਰ ਹੁੰਦਾ ਹੈ।
ਜੀ।
ਸੋ ਅੰਧ ਵਿਸ਼ਵਾਸ ਕਿਸੇ ਹੱਦ ਤੱਕ, ਹਰ ਇੱਕ ਚੀਜ਼ ਨੂੰ ਅੰਧ ਵਿਸ਼ਵਾਸ ਦਾ ਨਾਮ ਨਹੀਂ ਦੇਣਾ ਚਾਹੀਦਾ। ਮੈਂ ਇਸ ਚੀਜ਼ ਦੇ ਹੱਕ ਦੇ ਵਿੱਚ ਨਹੀਂ ਹਾਂ।
ਸੋ ਬਾਬਾ ਜੀ, ਸਾਨੂੰ ਇਹ ਦੱਸੋ ਵੀ ਅਗਲਾ ਸਵਾਲ ਮੇਰਾ ਇਹ ਆ ਕਿ ਸਾਡੀ ਨੌਜਵਾਨ ਪੀੜ੍ਹੀ ਆ ਜਿਹੜੀ, ਉਹ ਸਾਡੇ ਸਿੱਖ ਇਤਿਹਾਸ ਤੋਂ, ਸਾਡੇ ਸੂਰਬੀਰ ਯੋਧਿਆਂ ਦਾ ਇਤਿਹਾਸ ਆ, ਸਾਡਾ ਜਿਹੜਾ ਪੰਜਾਬ ਆ, ਪੰਜਾਬ ਗੁਰੂਆਂ ਪੀਰਾਂ ਦੀ ਧਰਤੀ ਆ, ਤੇ ਇੱਥੋਂ ਦੇ ਜਿਹੜੇ ਬਾਸ਼ਿੰਦੇ ਆ, ਅੱਜ ਦੀ ਨੌਜਵਾਨ ਪੀੜ੍ਹੀ ਆ, ਇਹ ਇਤਿਹਾਸ ਤੋਂ ਬਹੁਤ ਦੂਰ ਹੋ ਚੁੱਕੀ ਆ। ਇਹਨਾਂ ਬਾਰੇ ਤੁਸੀਂ ਕੀ ਕਹੋਗੇ ਤਾਂ ਜੋ ਇਹ ਆਪਣਾ ਜਿਹੜਾ ਇਤਿਹਾਸ ਜਾਣ ਸਕਣ, ਤਾਂ ਜੋ ਮੁੜ ਜਿਹੜਾ ਆਪਣੇ ਇਹ ਜੁਝਾਰੂ ਜਿਹੜੀ ਕੌਮ ਗਿਣੀ ਗਈ ਆਪਣੀ, ਤੇ ਮੁੜ ਜਿਹੜੇ ਚੰਗੇ ਕੰਮ ਕਰ ਸਕਣ ਤੇ ਜਿਹੜੇ ਨਸ਼ਿਆਂ ਵਰਗੀਆਂ ਕੁਕ੍ਰਿਤਾਂ ਤੋਂ ਇਹ ਬਚ ਸਕਣ?
ਹਾਂਜੀ, ਇਹ ਵੀ ਨਾ ਬਹੁਤ ਅੱਜ ਦੇ ਦੌਰ ਦੇ ਹਿਸਾਬ ਦੇ ਨਾਲ ਨਾ ਬਹੁਤ ਵਧੀਆ ਤੁਹਾਡਾ ਸਵਾਲ ਸੀ।
ਕਿ ਨੌਜਵਾਨ ਜਿਹੜੇ ਇਤਿਹਾਸ ਤੋਂ ਜਾਣੂ ਨਹੀਂ ਨਾ, ਸਿੱਖ ਇਤਿਹਾਸ ਤੋਂ ਜਿਹੜੇ ਨੌਜਵਾਨ ਜਾਣੂ ਨਹੀਂ, ਪਤਿਤਪੁਣਾ ਵੀ ਉਹਨਾਂ ਦੇ ਵਿੱਚ ਹੀ ਜ਼ਿਆਦਾ ਹੋ ਗਿਆ ਹੈ। ਕਿਉਂਕਿ ਉਹਨਾਂ ਨੂੰ ਆਪਣੇ, ਅਸੀਂ ਕੋਈ ਵੀ ਚੀਜ਼ ਆ, ਜਦੋਂ ਆਪਾਂ ਜਿੱਦਾਂ ਦੀ ਸਾਡੀ ਸੰਗਤ ਹੁੰਦੀ ਹੈ, ਪਹਿਲਾਂ ਇੱਕ ਕਹਾਵਤ ਹੁੰਦੀ ਸੀ ਕਿ ਜੈਸੀ ਸੰਗਤ ਵੈਸੀ ਰੰਗਤ। ਸਾਡੀ ਜੋ ਪੁਰਾਤਨ ਸੰਗਤ ਹੁੰਦੀ ਸੀ, ਉਹਦੇ ਵਿੱਚ ਸਾਡੇ ਜ਼ਿਆਦਾਤਰ ਦੋਸਤ ਮਿੱਤਰ, ਸਾਡੇ ਬਜ਼ੁਰਗ ਸਾਰੇ ਕੇਸਾਧਾਰੀ ਹੁੰਦੇ ਸੀ। ਭਾਵੇਂ ਕਿ ਜ਼ਰੂਰੀ ਨਹੀਂ ਵੀ ਉਹਨਾਂ ਦਾ ਅੰਮ੍ਰਿਤ ਛਕਿਆ ਹੁੰਦਾ ਸੀ, ਪਰ ਅਸੀਂ ਜੋ ਪੁਰਾਤਨ ਜੋ ਮੂਵੀਆਂ ਦੇਖਦੇ ਹਾਂ, ਸਾਡੇ ਪਰਿਵਾਰਕ ਫੈਮਿਲੀ ਦੇ ਵਿਆਹ ਸ਼ਾਦੀਆਂ ਦੇਖਦੇ ਹਾਂ, ਉਹਨਾਂ ਦੇ ਵਿੱਚ ਜੋ ਵੀ ਪੁਰਾਤਨ ਜੋ ਰਿਕਾਰਡਿੰਗਾਂ ਉਸ ਵੇਲੇ ਦੀਆਂ ਆਪਾਂ ਦੇਖਦੇ ਹਾਂ, ਤਕਰੀਬਨ ਸਾਰਿਆਂ ਦੇ ਸਿਰਾਂ ਦੇ ਉੱਤੇ ਦਸਤਾਰਾਂ ਹੁੰਦੀਆਂ ਸੀ। ਸੋ ਦਾੜ੍ਹਾ ਕੇਸ ਜਿਹੜੇ ਸਲਾਮਤ ਹੁੰਦੇ ਸੀ ਤਕਰੀਬਨ ਸਾਰਿਆਂ ਦੇ, ਭਾਵੇਂ ਕੋਈ ਸ਼ਰਾਬ ਵੀ ਪੀਂਦਾ ਸੀ ਜਾਂ ਕੁਝ ਛਕਦਾ ਛਕਾਉਂਦਾ ਵੀ ਸੀ ਆਪਣਾ, ਪਰ ਉਹ ਕੇਸ ਦਾੜ੍ਹੇ ਨੂੰ ਨਹੀਂ ਸੀ ਕਟਵਾਉਂਦੇ ਅਤੇ ਦਸਤਾਰ ਨੂੰ ਆਪਣੇ ਸਿਰ ਦਾ ਤਾਜ ਮੰਨਦੇ ਸੀ। ਸੋ ਇੱਕ ਇਹ ਬੜੀ ਵੱਡੀ ਵਜ੍ਹਾ ਹੈ ਕਿ ਜਦੋਂ ਤੋਂ ਬੱਚੇ ਸਾਡੇ ਜੋ ਸਾਡੇ ਪਿੰਡਾਂ ਤੋਂ ਹੋਰ ਵੱਡੇ ਸ਼ਹਿਰਾਂ ਵੱਲ ਨੂੰ ਜਾਣ ਲੱਗੇ, ਉੱਥੇ ਜਾ ਕੇ ਹੌਲੀ ਹੌਲੀ ਰਹਿਣੀ ਸਹਿਣੀ ਦਾ ਫਰਕ ਪੈ ਗਿਆ, ਸੰਗਤ ਦਾ ਫਰਕ ਪੈ ਗਿਆ। ਸਾਡੇ ਪਿੰਡਾਂ ਵਾਲੇ ਬੱਚੇ ਵੀ ਸੋਚਣ ਲੱਗੇ ਕਿ ਅਸੀਂ ਇਹਨਾਂ ਵਰਗੇ ਬਣੀਏ, ਅਸੀਂ ਇਹਨਾਂ ਵਾਂਗ ਰਹੀਏ। ਹਾਲਾਂਕਿ ਉਹਨਾਂ ਦੀ ਕੁਝ ਧਾਰਮਿਕ ਸਥਿਤੀ ਉੱਦਾਂ ਦੀ ਸੀ, ਉਹਨਾਂ ਦਾ ਰਹਿਣ ਬਹਿਣ ਉਸ ਤਰ੍ਹਾਂ ਦਾ ਬਣਿਆ ਹੋਇਆ ਸੀ ਆਲਰੇਡੀ, ਪਰ ਸਿੱਖਾਂ ਦੇ ਬੱਚਿਆਂ ਦੇ ਵਿੱਚ ਜਿਹੜਾ ਸੀ ਉਹ ਕੇਸਾਂ ਦਸਤਾਰਾਂ ਦੀ ਬੜੀ ਮਹੱਤਤਾ ਹੁੰਦੀ ਸੀ। ਹੁਣ ਤਾਂ ਆਪਾਂ ਦੇਖਦੇ ਹਾਂ ਬੱਚਿਆਂ ਦਾ ਕੋਈ ਫਰਕ ਨਹੀਂ ਤੁਹਾਨੂੰ ਨਜ਼ਰ ਆਉਣਾ। ਸੋ ਇਸ ਕਰਕੇ ਬੜੀਆਂ ਜ਼ਰੂਰੀ ਸੀ ਗੁਰ ਇਤਿਹਾਸ ਦੀਆਂ ਵਿਚਾਰਾਂ, ਜੋ ਇਤਿਹਾਸ ਹੁੰਦੀ ਇਹ ਚੀਜ਼ ਹੈ ਜੋ ਪੁਰਾਤਨ ਸਮਾਂ ਬੀਤ ਚੁੱਕਿਆ ਹੈ। ਸੋ ਗੁਰ ਇਤਿਹਾਸ ਦੀਆਂ ਵਿਚਾਰਾਂ ਸੁਣਨੀਆਂ, ਸਾਡੇ ਸਿੱਖਾਂ ਦੀਆਂ, ਸਾਡੇ ਸ਼ਹੀਦਾਂ ਦੀਆਂ ਵਿਚਾਰਾਂ ਸੁਣਨੀਆਂ। ਸੋ ਨੌਜਵਾਨ ਜਿੱਦਾਂ ਜਿੱਦਾਂ ਇਹ ਸੁਣਦੇ, ਮੈਂ ਇਹ ਨਹੀਂ ਕਹਿੰਦਾ ਕਿ ਨੌਜਵਾਨ ਆ ਕੇ ਇੱਕੇ ਦਿਨ ਸੁਣਨ ਅਤੇ ਇੱਕੇ ਦਿਨ ਹੀ ਸਿੱਖੀ ਧਾਰਨ ਕਰਨ ਜਾਂ ਦਸਤਾਰਧਾਰੀ ਬਣ ਜਾਣ। ਇਹ ਚੀਜ਼ਾਂ ਨੂੰ ਬਹੁਤ ਸਮਾਂ ਲੱਗ ਜਾਂਦਾ, ਕੋਈ ਸਾਲ, 2 ਸਾਲ, 5 ਸਾਲ ਵੀ ਲੱਗ ਸਕਦੇ ਨੇ। ਸੋ ਜੋ ਗੁਰ ਇਤਿਹਾਸ ਦੀਆਂ ਵਿਚਾਰਾਂ, ਪੁਰਾਤਨ ਸਿੰਘਾਂ ਦੇ ਇਤਿਹਾਸ ਦੀਆਂ ਵਿਚਾਰਾਂ ਅੱਗੇ ਗੁਰੂ ਘਰਾਂ ਦੇ ਵਿੱਚ ਸੁਣਾਈਆਂ ਜਾਂਦੀਆਂ ਸੀ, ਸੋ ਨੌਜਵਾਨ ਹੌਲੀ ਹੌਲੀ ਉੱਥੇ ਆਉਣੋਂ ਘੱਟ ਗਏ ਨੇ। ਸੋ ਉਹ ਸੁਣਦੇ ਨਹੀਂ। ਇਤਿਹਾਸ ਦੀਆਂ ਵਿਚਾਰਾਂ ਹੁਣ ਵੀ ਹੁੰਦੀਆਂ ਨੇ, ਪਰ ਨੌਜਵਾਨ ਪਹੁੰਚਦੇ ਨਹੀਂ ਉੱਥੇ, ਸੁਣਦੇ ਨਹੀਂ। ਸੋ ਇਸ ਚੀਜ਼ ਨੇ ਸਾਡਾ ਬਹੁਤ ਵੱਡਾ ਨੁਕਸਾਨ ਕੀਤਾ। ਸੋ ਇਤਿਹਾਸ ਜਿੰਨਾ ਪੁਰਾਤਨ ਅਸੀਂ ਇਤਿਹਾਸ ਸੁਣਦੇ ਹਾਂ, ਉਹ ਸਾਡੇ ਉੱਤੇ ਜ਼ਰੂਰ ਕਿਤੇ ਨਾ ਕਿਤੇ ਅਸਰ ਕਰਦਾ ਅਤੇ ਸਿੱਖੀ ਦੇ ਵੱਲੇ ਅਸੀਂ ਫੇਰ ਹੀ ਮੁੜ ਸਕਦੇ ਹਾਂ ਜੇ ਇਤਿਹਾਸ ਤੋਂ ਅਸੀਂ ਆਪਣੇ ਤੋਂ ਜਾਣੂ ਹੋਈਏ।
ਜੀ ਭਾਈ ਸਾਹਿਬ, ਸਾਨੂੰ ਇੱਕ ਹੋਰ ਜਾਣਕਾਰੀ ਦਿਓ ਕਿ ਜਿਹੜਾ ਨਾ ਆਹ ਹਵਾਵਾਂ ਹੁੰਦੀਆਂ, ਜਾਣੀ ਕਿ ਭੂਤ ਪ੍ਰੇਤਾਂ ਦੀ ਗੱਲ ਹੁੰਦੀ ਜਾਂ ਘਰਾਂ ਦੇ ਵਿੱਚ ਲੋਕ ਕਹਿੰਦੇ ਮੁਸ਼ਕਲਾਂ ਆਉਂਦੀਆਂ ਨੇ, ਗੁਰਬਾਣੀ ਲਿਖਿਆ ਤੇ ਹੱਲ ਕੀ ਆ, ਇਹਦੇ ਬਾਰੇ ਜ਼ਰੂਰ ਚਾਨਣਾ ਪਾਓ ਜੀ।
ਜੋ ਤੈਨੂੰ ਨਾ ਉੱਧਰ ਲੈ ਕੇ ਜਾਈਂ ਮਾੜਾ, ਇਹਦੀ ਮੰਮੀ ਕੋਲੇ ਛੱਡਿਆ, ਮੰਮਾ ਕੋਲੇ ਚੱਲ, ਆਉਣਾ ਪੁੱਤ ਮੈਂ। ਸੋ ਇੱਕ ਇਹ ਵੀ ਬੜੀ ਵੱਡੀ ਖਾਸ ਤੁਸੀਂ ਗੱਲਬਾਤ ਜਿਹੜੀ ਪੁੱਛੀ, ਕਿਉਂਕਿ ਇਹ ਨਾ ਬੜੀ ਵੱਡੀ ਇੱਕ ਵਜ੍ਹਾ ਹੁੰਦੀ ਹੈ ਵੀ ਜਿਹਦੇ ਵਿੱਚ ਆਪਣੇ ਧਰਮ ਨੂੰ ਛੱਡ ਕੇ ਸੁੱਖ ਲੈਣ ਦੇ ਲਈ ਹੋਰ ਕਿਸੇ ਦੇ ਧਰਮ ਵੱਲ ਨੂੰ ਜਾਣਾ। ਵੀ ਜਾਂ ਕਹਿ ਲਈਏ ਵੀ ਸਾਡੇ ਘਰ ਦੇ ਵਿੱਚ ਭੂਤਾਂ ਪ੍ਰੇਤਾਂ ਸੀ, ਲੋਕ ਤਾਗੇ ਤਵੀਤਾਂ ਵਾਲੇ ਉੱਧਰ ਨੂੰ ਜਾਣ ਲੱਗ ਗਏ। ਅਤੇ ਪਹਿਲਾਂ ਕੀ ਹੁੰਦਾ ਸੀ ਕਿ ਜੇ ਕੋਈ ਸਾਨੂੰ ਇਸ ਤਰ੍ਹਾਂ ਦੀ ਕੋਈ ਦੁੱਖ ਤਕਲੀਫ ਹੁੰਦੀ ਵੀ ਸੀ ਤਾਂ ਸਤਿਗੁਰਾਂ ਦੀ ਪਾਵਨ ਗੁਰਬਾਣੀ ਦਾ ਜਾਪ ਕੀਤਾ ਜਾਂਦਾ ਸੀ। ਕਰਦੀ ਹੈ, ਟਿਕਾਅ ਦੇ ਵਿੱਚ ਲਿਆ ਦਿੰਦੀ। ਜੇ ਕੋਈ ਮੁਸ਼ਕਲ ਆਉਂਦੀ ਵੀ ਹੈ ਸਾਡੇ ਉੱਪਰ ਤਾਂ ਸਾਨੂੰ ਉਹਦੇ ਨਾਲ ਮੁਕਾਬਲਾ ਕਰਨ ਦਾ ਬਲ ਦਿੰਦੀ ਹੈ। ਗੁਰਬਾਣੀ ਸਾਨੂੰ ਸਿਖਾਉਂਦੀ ਹੈ ਕਿ ਅਸੀਂ ਉਹਦੇ ਨਾਲ ਕਿੱਦਾਂ ਟੱਕਰ ਲੈਣੀ ਹੈ। ਅੱਜ ਜੇ ਸਾਡੇ ਪਰਿਵਾਰ ਦੇ ਵਿੱਚ ਕੋਈ ਛੋਟਾ ਜਿਹਾ ਵੀ ਕਸ਼ਟ ਆਉਂਦਾ, ਅਸੀਂ ਬੜੀ ਛੇਤੀ ਡੋਲ ਜਾਂਦੇ ਹਾਂ। ਅਸੀਂ ਸੋਚਦੇ ਸਾਡੇ ਘਰ ਦੇ ਵਿੱਚ ਕੋਈ ਭੂਤ ਪ੍ਰੇਤ ਆ ਗਈ ਹੈ, ਅਸੀਂ ਹੁਣ ਕਿਸੇ ਸਿਆਣੇ ਕੋਲੇ ਚੱਲੀਏ, ਉਹ ਸਾਨੂੰ 5-10 ਹਜ਼ਾਰ ਦਾ ਸਾਡਾ ਮਾਇਆ ਦੇ ਵੱਲੋਂ ਵੀ ਨੁਕਸਾਨ ਕਰ ਦਿੰਦੇ ਨੇ, ਕੋਈ ਮਾਇਆ ਲੈ ਵੀ ਲੈਂਦੇ ਨੇ ਸਾਡੇ ਤੋਂ। ਹਾਲਾਂਕਿ ਉਸ ਸਾਡੇ ਨੁਕਸਾਨ ਦੀ ਪੂਰਤੀ ਫਿਰ ਵੀ ਨਹੀਂ ਹੁੰਦੀ। ਨੁਕਸਾਨ ਜਿਹੜਾ ਸਾਡਾ ਕੋਈ ਬੱਚਾ ਬਿਮਾਰ ਹੈ, ਉਹ ਤੁਸੀਂ ਉੱਥੇ ਜਾਣ ਵੀ ਲੱਗ ਜਾਂਦੇ, ਫਿਰ ਵੀ ਬੱਚੇ ਬਿਮਾਰ ਹੁੰਦੇ ਹੀ ਰਹਿੰਦੇ ਨੇ। ਕੋਈ ਘਰ ਦੇ ਵਿੱਚ ਜੋ ਕਲਾ ਕਲੇਸ਼ ਚੱਲਦੀ ਹੈ, ਉਹ ਫਿਰ ਵੀ ਚੱਲਦੀ ਰਹਿੰਦੀ ਹੈ। ਸੋ ਗੁਰਬਾਣੀ ਜਿਹੜੀ ਹੈ ਸਾਡੇ ਮਨ ਨੂੰ ਗੁਰਬਾਣੀ ਪੜ੍ਹਦੇ ਪੜ੍ਹ ਪੜ੍ਹ ਕੇ ਸਾਡੇ ਮਨ ਦੇ ਵਿੱਚ, ਜੇ ਕੋਈ ਮਨ ਭਾਵਨਾ ਦੇ ਨਾਲ ਬਾਣੀ ਪੜ੍ਹੇਗਾ ਤਾਂ ਉਹਦੇ ਮਨ ਦੇ ਅੰਦਰ, ਸੋ ਮਨ ਦੇ ਅੰਦਰ ਸ਼ਾਂਤੀ ਆ ਜਾਣੀ। ਜੇ ਘਰ ਦੇ ਵਿੱਚ ਕਦੇ ਕਲੇਸ਼ ਪੈਂਦਾ ਵੀ ਹੈ ਤਾਂ ਮਨ ਸ਼ਾਂਤ ਹੁੰਦਾ, ਨਹੀਂ ਕਲੇਸ਼ ਪੈਂਦਾ। ਉਹ ਇਹਨਾਂ ਚੀਜ਼ਾਂ ਨੂੰ ਮਨੁੱਖ ਉਦੋਂ ਆਪਣੇ ਇੰਦਰੀਆਂ ਨੂੰ ਕਹਿ ਲਈਏ, ਆਪਣੀ ਜ਼ਬਾਨ ਨੂੰ, ਅੱਖਾਂ ਨੂੰ, ਕੰਨਾਂ ਨੂੰ ਕੰਟਰੋਲ ਕਰਨ ਲੱਗ ਜਾਂਦਾ ਹੈ। ਕੰਨਾਂ ਨੂੰ ਕੰਟਰੋਲ ਕਰ ਲਿਆ, ਤੁਹਾਨੂੰ ਕਿਸੇ ਦਾ ਮਾੜਾ ਬਚਨ ਸੁਣਿਆ, ਤੁਹਾਡੇ ਕੰਨ ਤੁਹਾਡੇ ਕੰਟਰੋਲ 'ਚ ਨੇ ਤਾਂ ਅੱਖਾਂ ਨੇ ਜੋ ਕਿਸੇ ਕੋਈ ਮਾੜਾ ਕਦੇ ਦੇਖਦੀਆਂ ਨੇ, ਅਤੇ ਜੇ ਤੁਹਾਡੇ ਕੰਟਰੋਲ 'ਚ ਨੇ ਤਾਂ ਉਹ ਤੁਸੀਂ ਉਸ ਚੀਜ਼ ਨੂੰ ਐਕਸੈਪਟ ਕਰ ਲਓਗੇ। ਜੇ ਤੁਹਾਡਾ ਦਿਮਾਗ, ਤੁਹਾਡੇ ਇੰਦਰੇ ਤੁਹਾਡੇ ਕੰਟਰੋਲ ਵਿੱਚ ਨਹੀਂ ਨੇ, ਤਾਂ ਫਿਰ ਉਹ ਕਲੇਸ਼ ਦਾ ਘਰ ਤਾਂ ਬਣਿਆ ਹੀ ਪਿਆ ਨੇ। ਘਰਾਂ ਦੇ ਵਿੱਚ ਕਲੇਸ਼ ਦੀ ਸਾਰਿਆਂ ਤੋਂ ਵੱਡੀ ਵਜ੍ਹਾ ਇਹੀ ਹੈ ਕਿ ਸਾਡੇ ਵਿੱਚ ਬਰਦਾਸ਼ਤ ਦੀ ਸ਼ਕਤੀ ਜਿਹੜੀ ਹੈ ਉਹ ਘੱਟ ਗਈ ਹੈ, ਖਾਸ ਤੌਰ 'ਤੇ ਆਪਣੀ ਫੈਮਿਲੀ ਦੇ ਵਿੱਚ। ਬਾਹਰ ਸਾਡਾ ਕਿਸੇ ਦੇ ਨਾਲ ਝਗੜਾ ਹੋ ਜਾਵੇ, ਉੱਥੇ ਜ਼ਰੂਰ ਅਸੀਂ ਹੱਥ ਬੰਨ੍ਹ ਕੇ ਬੀਬੇ ਬੱਚੇ ਬਣ ਕੇ ਆ ਜਾਂਦੇ, ਪਰ ਘਰ ਦੇ ਵਿੱਚ ਲੜਾਈ ਹੋ ਜਾਵੇ, ਉੱਥੇ ਅਸੀਂ ਕਦੇ ਹਾਰ ਨਹੀਂ ਮੰਨਦੇ। ਉੱਥੇ ਅਸੀਂ ਕਹਿੰਦੇ ਇਹਨੇ ਮੈਨੂੰ ਗੱਲ ਕਹੀ ਤਾਂ ਕਹੀ ਕਿੱਦਾਂ ਆ, ਉੱਥੇ ਆਪਾਂ ਹਾਰ ਨਹੀਂ ਮੰਨਦੇ। ਉਹ ਕਿਤੇ ਨਾ ਕਿਤੇ ਸਾਡਾ ਦਿਮਾਗ ਜਿਹੜਾ ਹੈ ਉਹ ਸਮਾਜਿਕ ਪਰੇਸ਼ਾਨੀਆਂ ਦੇ ਕਰਕੇ ਅਪਸੈਟ ਹੋਇਆ ਆ। ਸੋ ਜ਼ਰੂਰਤ ਆ, ਧਰਮ ਕੋਈ ਵੀ ਹੈ, ਧਰਮ ਕਿਸੇ ਪ੍ਰਕਾਰ ਦਾ ਵੀ ਕੋਈ ਵੀ ਧਰਮ ਹੋਵੇ, ਉਹ ਸਾਨੂੰ ਸਿਖਾਉਂਦਾ ਕਿ ਸਾਡੇ ਮਨ ਦੇ ਅੰਦਰ ਟਿਕਾਅ ਕਿਵੇਂ ਆ ਸਕਦਾ ਹੈ। ਉਹ ਸਾਨੂੰ ਸਿਖਾਉਂਦੇ ਹੁਣ ਜਿਸ ਤਰ੍ਹਾਂ ਮਹਾਤਮਾ ਬੁੱਧ ਸੀ, ਉਹ ਸਾਨੂੰ ਬੈਠਣਾ ਸਿਖਾਉਂਦੇ ਸੀ ਕਿ ਬੈਠ ਕੇ ਤੁਸੀਂ ਆਪਣੇ ਮਨ ਨੂੰ ਟਿਕਾਅ ਦੇ ਵਿੱਚ ਕਿਵੇਂ ਲੈ ਕੇ ਆਉਣਾ ਹੈ। ਜਾਂ ਸਤਿਗੁਰੂ ਗੁਰੂ ਨਾਨਕ ਦੇਵ ਜੀ ਮਹਾਰਾਜ ਜੀਆਂ ਦੇ ਵੀ ਇਹ ਪਾਵਨ ਬਚਨ ਹੈ ਕਿ ਗੁਰੂ ਕੇ ਸਿੱਖ ਨੇ ਅੰਮ੍ਰਿਤ ਵੇਲੇ ਉੱਠਣਾ, ਉੱਠ ਕੇ ਨਾਮ ਦਾ ਅਭਿਆਸ ਕਰਨਾ। ਅਭਿਆਸ ਕਰਨ ਦਾ ਮਤਲਬ ਕੀ ਹੈ? ਚੌਂਕੜਾ ਮਾਰ ਕੇ ਆਪਣੇ ਮਨ ਨੂੰ ਟਿਕਾ ਕੇ ਰੱਖਣਾ। ਜਦੋਂ ਮਨ ਤੁਹਾਡਾ ਟਿਕਣ ਲੱਗ